ਮਾਈਨਿੰਗ ਮਾਮਲੇ 'ਚ ਫਸੇ ਪੰਜਾਬ ਦੇ ਕੈਬਨਿਟ ਮੰਤਰੀ ਰਾਣਾ ਗੁਰਜੀਤ ਨੂੰ ਵਿਰੋਧੀਆਂ ਵੱਲੋਂ ਲਗਾਤਾਰ ਘੇਰਿਆ ਜਾ ਰਿਹਾ ਹੈ। ਇਸ ਦੇ ਚੱਲਦਿਆਂ ਹੀ aam aadmi party ਦੇ ਪੰਜਾਬ ਪ੍ਰਧਾਨ ਭਗਵੰਤ ਮਾਨ ਤੇ ਵਿਰੋਧੀ ਧਿਰ ਦੇ ਲੀਡਰ ਐਚ ਐਸ ਫੂਲਕਾ ਦੀ ਅਗਵਾਈ ਵਿੱਚ ਸਾਰੇ ਵਿਧਾਇਕਾਂ ਨੇ ਪੰਜਾਬ ਦੇ ਰਾਜਪਾਲ ਵੀ ਪੀ ਬਦਨੌਰ ਨਾਲ ਮੁਲਾਕਾਤ ਕੀਤੀ। aam aadmi party ਵੱਲੋਂ ਗਵਰਨਰ ਨੂੰ ਮੰਗ ਪੱਤਰ ਸੌਂਪ ਕੇ ਮਾਮਲੇ ਦੀ ਜਾਂਚ ਸਿਟਿੰਗ ਜੱਜ ਤੋਂ ਕਰਵਾਉਣ ਦੀ ਗੱਲ ਆਖੀ ਹੈ। ਐਚ ਐਸ ਫੂਲਕਾ ਨੇ ਕਿਹਾ ਕਿ ਰਾਣਾ ਗੁਰਜੀਤ ਤੋਂ ਅਸਤੀਫਾ ਲਿਆ ਜਾਵੇ। ਉਹਨਾਂ ਕਿਹਾ ਕਿ ਕੈਪਟਨ ਸਰਕਾਰ ਮਾਮਲੇ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਕਾਨੂੰਨ ਦੇ ਮੁਤਾਬਕ ਦਫਾ ਨੌਂ ਦੇ ਵਿੱਚ ਕੋਈ ਵੀ ਮਿਨਿਸਟਰ ਸਰਕਾਰ ਦੇ ਨਾਲ ਬਿਜ਼ਨਸ ਕਰੇ, ਉਹ ਡਿਸਕੁਆਲੀਫਿਕੇਸ਼ਨ ਆ, ਤੇ ਇਹ ਜੋ ਬੇਨਾਮੀ ਬਿਜ਼ਨਸ ਉਹਨਾਂ ਨੇ ਰਾਣਾ ਗੁਰਜੀਤ ਸਿੰਘ ਨੇ ਲਿਆ ਤੇ ਉਹ ਡਿਸਕੁਆਲੀਫਾਈ ਹੁੰਦਾ। ਇਸ ਕਰਕੇ ਅਸੀਂ ਗਵਰਨਰ ਸਾਹਿਬ ਕੋਲੇ ਆਏ ਆ ਕਿ ਰਾਣਾ ਗੁਰਜੀਤ ਨੂੰ ਕੈਬਨਿਟ ਤੋਂ ਡਿਸਮਿਸ ਕੀਤਾ ਜਾਵੇ, ਕੈਬਨਿਟ ਤੋਂ ਉਹਨਾਂ ਨੂੰ ਹਟਾਇਆ ਜਾਵੇ, ਤਾਂ ਉਦੋਂ ਬਾਅਦ ਜਾ ਕੇ ਕੋਈ ਇਨਕੁਆਇਰੀ ਦਾ ਸਵਾਲ ਪੈਦਾ ਹੁੰਦਾ। ਜਿੰਨੀ ਦੇਰ ਉਹ ਇਰੀਗੇਸ਼ਨ ਮਿਨਿਸਟਰ ਬਣ ਕੇ ਕੈਬਨਿਟ ਦੇ ਵਿੱਚ ਬੈਠੇ ਆ, ਉਨੀ ਦੇਰ ਜਿੰਨੀ ਵੀ ਜਿਹੜੀ ਇਨਕੁਆਇਰੀ ਆ, ਉਹ ਇੱਕ ਮੀਅਰ ਆਈਵਾਸ਼ ਹੋਏਗੀ, ਇੱਕ ਸਿਰਫ ਮਜ਼ਾਕ ਹੀ ਹੋਏਗਾ, ਕਿਉਂਕਿ ਹੁਣ ਵੀ ਜਿਹੜੀਆਂ ਟਰਮਸ ਆਫ ਰੈਫਰੈਂਸ ਬਣਾਈਆਂ, ਉਹ ਇੰਨੀਆਂ ਗਲਤ ਤਰੀਕੇ ਨਾਲ ਬਣਾਈਆਂ ਜਿਹੜਾ ਕਿ ਉਹ ਰਾਣਾ ਗੁਰਜੀਤ ਸਿੰਘ ਨੂੰ ਫਾਇਦਾ ਦੇਣ ਦੇ ਵਾਸਤੇ, ਤੇ ਉਸ ਨੂੰ ਕੈਪਟਨ ਉਹਨਾਂ ਨੂੰ ਕੈਪਟਨ ਸਾਹਿਬ ਨੂੰ ਉਹਨਾਂ ਨੂੰ ਬਰਖਾਸਤ ਕਰਨਾ ਚਾਹੀਦਾ। ਜੇ ਉਹ ਨਹੀਂ ਕਰਦੇ ਤਾਂ ਗਵਰਨਰ ਸਾਹਿਬ ਨੂੰ ਕਹਿ ਕੇ ਆਏ ਆ, ਕਿਉਂਕਿ ਡਿਸਕੁਆਲੀਫਿਕੇਸ਼ਨ ਬਣਦੀ ਆ, ਇਸ ਲਈ ਗਵਰਨਰ ਸਾਹਿਬ ਉਹਨਾਂ ਨੂੰ ਡਿਸਮਿਸ ਕਰਨ।
ਭਗਵੰਤ ਮਾਨ ਨੇ ਕਿਹਾ ਕਿ ਇਸ ਮਸਲੇ ਨੂੰ ਲੋਕ ਸਭਾ ਵਿੱਚ ਚੁੱਕਣਗੇ। ਮਾਨ ਨੇ ਕਿਹਾ ਕਿ ਸਰਕਾਰ ਦੇ ਬਣਾਏ ਨਾਰੰਗ ਕਮਿਸ਼ਨ ਦਾ ਬਾਈਕਾਟ ਕਰਨਗੇ। ਇਹ ਕਮਿਸ਼ਨ ਕਲੀਨ ਚਿੱਟ ਦੇਣ ਲਈ ਬਣਾਇਆ ਗਿਆ ਹੈ। ਭਗਵੰਤ ਮਾਨ ਨੇ ਨਾਲ ਸਰਕਾਰ ਨੂੰ ਇਹ ਵੀ ਚੈਲੰਜ ਦਿੱਤਾ ਹੈ ਕਿ ਜੇਕਰ ਰਾਣਾ ਗੁਰਜੀਤ ਮਾਮਲੇ 'ਚ ਕਾਰਵਾਈ ਨਹੀਂ ਹੁੰਦੀ ਤਾਂ ਉਹ ਸੜਕਾਂ ਤੇ ਉਤਰਨਗੇ।
ਬੈਠੇ ਨੇ, ਕੁਝ ਨਹੀਂ ਬਦਲਿਆ, ਸਿਰਫ ਪੱਗਾਂ ਦੇ ਰੰਗ ਬਦਲ ਗਏ, ਸਿਰਫ ਕਾਰਾਂ ਤੇ ਸਰਕਾਰਾਂ ਬਦਲ ਗਈਆਂ, ਲੋਕਾਂ ਦੀ ਕਿਸਮਤ ਨਹੀਂ ਬਦਲੀ। ਸਾਰੇ ਮਾਫੀਆ ਸੇਮ ਚੱਲ ਰਹੇ ਨੇ। ਕਰਜ਼ਾ ਮਾਫੀ ਤੋਂ ਮੁੱਕਰ ਗਏ। ਜਿਹੜੀਆਂ ਘਰ ਘਰ ਨੌਕਰੀ ਦੇਣੀ ਸੀ, ਹਰ ਹਰ ਘਰ 'ਚ ਕਹਿੰਦੇ ਸੀ ਇੱਕ ਨੌਕਰੀ ਦੇਵਾਂਗੇ, ਪਚਵੰਜਾ ਲੱਖ ਨੌਕਰੀ ਦਾ ਵਾਅਦਾ ਕੀਤਾ ਸੀ, ਉਹ ਕੰਮ ਸ਼ੁਰੂ ਕਰਤਾ। ਪਹਿਲੀ ਨੌਕਰੀ ਬੇਅੰਤ ਸਿੰਘ ਦੇ ਪੋਤੇ ਨੂੰ ਦੇਤੀ, ਉਹਨੂੰ ਬੇਰੁਜ਼ਗਾਰ ਪਰਿਵਾਰ ਮੰਨਿਆ ਜਾ ਰਿਹਾ, ਜਿੱਥੇ ਐਮਪੀਜ਼ ਨੇ, ਜਿਸ ਪਰਿਵਾਰ ਦੇ ਵਿੱਚ ਮੁੱਖ ਮੰਤਰੀ, ਜਿਸ ਪਰਿਵਾਰ 'ਚ ਮਿਨਿਸਟਰ ਤੇ ਦੋ ਦੋ ਵਾਰ ਦੇ ਐਮਐਲਏ ਵੀ ਨੇ। ਸੋ ਇਹ ਜਿਹੜਾ ਸਮਾਰਟਫੋਨਾਂ ਦੀ ਤਾਂ ਗੱਲ ਹੀ ਨਹੀਂ ਕਰਦੇ। ਤੇ ਹੁਣ ਪੱਚੀ ਸੌ ਰੁਪਏ ਜਿਹੜਾ ਬੁਢਾਪਾ ਪੈਨਸ਼ਨ ਦਾ, ਉਹ ਵੀ ਮੁੱਕਰ ਗਏ। ਗੁਟਕਾ ਸਾਹਿਬ ਨੂੰ ਆਪਣੇ ਹੱਥ ਦੇ ਵਿੱਚ ਫੜ ਕੇ ਕਸਮ ਖਾਧੀ ਸੀ ਕੈਪਟਨ ਸਾਹਿਬ ਨੇ, ਚਾਰ ਹਫ਼ਤਿਆਂ 'ਚ ਮੈਂ ਡਰੱਗ ਮਾਫੀਆ ਖਤਮ ਕਰ ਦੂੰਗਾ, ਉਹਦੀ ਕੋਈ ਗੱਲ ਨਹੀਂ ਕਰਦੇ। ਰੇਤਾ ਜਿਹੜੀ ਹੈ, ਅਸੀਂ ਅੱਜ ਜਿਹੜਾ ਕਹਿ ਕੇ ਆਏ, ਤਿੰਨ ਗੁਣਾ ਰੇਟ ਉਹਦੇ ਜਿਹੜੇ ਨੇ ਵੱਧ ਗਏ ਨੇ ਜਦੋਂ ਦੀ ਗਵਰਨਮੈਂਟ ਬਣੀ ਹੈ। ਸੋ ਇਹ ਇਹਨਾਂ ਨੇ ਜੋ ਵਾਅਦੇ ਕੀਤੇ ਸੀ ਉਹ ਬਿਲਕੁਲ ਝੂਠੇ ਸਾਬਤ ਹੋਣਗੇ ਆਉਣ ਵਾਲੇ ਦਿਨਾਂ 'ਚ ਵੀ। ਔਰ ਜਿਸ ਤਰ੍ਹਾਂ ਬੈਂਸ ਸਾਹਿਬ ਨੇ ਕਿਹਾ ਕਿ aam aadmi party ਤੇ ਲੋਕ ਇਨਸਾਫ ਪਾਰਟੀ ਨੂੰ ਸਾਨੂੰ ਚੌਕੀਦਾਰਾ ਦੀ ਡਿਊਟੀ ਜਿਹੜੀ ਹੈ, ਚੌਕੀਦਾਰੀ ਦੀ ਡਿਊਟੀ ਲੋਕਾਂ ਨੇ ਲਾਈ ਹੈ, ਤੇ ਅਸੀਂ ਜਾਗਦੇ ਰਹੋ ਦਾ ਹੋਕਾ ਸਰਕਾਰ ਦੇ ਕੰਨਾਂ ਨੂੰ ਖੋਲ੍ਹਣ ਵਾਸਤੇ ਦਿੰਦੇ ਰਵਾਂਗੇ।
ਖਹਿਰਾ ਨੇ ਕਿਹਾ ਕਿ ਰਾਣਾ ਗੁਰਜੀਤ ਮਾਮਲੇ 'ਚ ਸਰਕਾਰ ਜਾਂਚ ਤਾਂ ਕਰਵਾ ਰਹੀ ਹੈ, ਪਰ ਇਹ ਜਾਂਚ ਰਾਣਾ ਗੁਰਜੀਤ ਨੂੰ ਕਲੀਨ ਚਿੱਟ ਦੇਣ ਲਈ ਕੀਤੀ ਜਾ ਰਹੀ ਹੈ।
ਬਣਾਇਆ ਵਾ Justice Narang Commission, this is a mere eyewash. ਇਹ ਬਿਲਕੁਲ ਫਾਰਸ ਆ, ਇਹਦੇ ਚ ਕੁਝ ਨਹੀਂ ਨਿਕਲਣ ਲੱਗਾ। ਇਹ ਸਾਰਾ ਮੈਨੀਪੂਲੇਟ ਕਰਕੇ ਰਾਣਾ ਗੁਰਜੀਤ ਸਿੰਘ ਨੂੰ ਕਲੀਨ ਚਿੱਟ ਦੇ ਮੱਦੇ ਨਜ਼ਰ ਬਣਾਇਆ ਗਿਆ ਵਾ। ਇਸ ਲਈ ਅੱਜ ਗਵਰਨਰ ਸਾਹਿਬ ਨੂੰ ਸਾਰੀ aam aadmi party ਦੇ ਤੇ ਲੋਕ ਇਨਸਾਫ ਦੀ ਡੈਲੀਗੇਸ਼ਨ ਨੇ ਇਹ ਕਿਹਾ ਵਾ ਕਿ ਕਿਰਪਾ ਕਰਕੇ ਤੁਸੀਂ ਬਤੌਰ ਕਨਸਟੀਟਿਊਸ਼ਨਲ ਹੈੱਡ ਇਹਦੇ ਵਿੱਚ ਮੁਦਾਖਲਤ ਕਰੋ ਤੇ ਪੰਜਾਬ ਸਰਕਾਰ ਦੇ ਵਿੱਚ ਹੋ ਰਹੀ ਲੁੱਟ, ਜੋ ਮਾਫੀਆ ਮਿਨਿਸਟਰ ਜੋ ਸਾਰਾ ਰੇਤ ਬਜਰੀ ਦਾ ਵਪਾਰ ਹਾਈਜੈਕ ਕਰ ਰਹੇ ਨੇ, ਉਹਨਾਂ ਨੂੰ ਰੋਕਿਆ ਜਾਵੇ ਤੇ ਟਰਮਸ ਆਫ ਰੈਫਰੈਂਸ ਦੇ ਵਿੱਚ ਇਸ ਨੂੰ ਰੀਨੋਟੀਫਾਈ ਕਰਕੇ ਜਿਹੜਾ ਪੈਸੇ ਦੀ ਜੜ ਤੱਕ ਜਾਣਾ, ਕਿਉਂਕਿ ਅਮਿਤ ਬਹਾਦਰ ਗਿਆਰਾਂ ਹਜ਼ਾਰ ਰੁਪਇਆ ਤਨਖਾਹ ਲੈਣ ਵਾਲਾ ਵਿਅਕਤੀ ਸਾਢੇ ਤੇਰਾਂ ਕਰੋੜ ਰੁਪਇਆ ਸਰਕਾਰ ਨੂੰ ਇੱਕ ਦਿਨ ਵਿੱਚ ਆਰਟੀਜੀਐਸ ਕਰਦਾ ਵਾ, ਉਹ ਕਿੱਦਾਂ ਕਰਦਾ ਵਾ? ਇਹ ਸਾਰੇ ਤੱਥ ਅਸੀਂ ਕਹਿ ਕੇ ਔਰ ਸਾਨੂੰ ਗਵਰਨਰ ਸਾਹਿਬ ਨੇ ਭਰੋਸਾ ਵੀ ਦਵਾਇਆ ਵਾ ਕਿ ਮੈਂ ਆਪਣਾ ਬਣਦਾ ਰੋਲ ਇਹਦੇ ਵਿੱਚ ਜ਼ਰੂਰ ਅਦਾ ਕਰਾਂ।
ਉੱਥੇ ਹੀ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਅਤੇ ਵਿਧਾਇਕ ਸਿਮਰਜੀਤ ਸਿੰਘ ਬੈਂਸ ਨੇ ਵੀ ਤਿੱਖੇ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਉਹ ਰੇਤ ਮਾਫੀਆ ਖਿਲਾਫ ਜੇਲ੍ਹਾਂ ਭਰ ਦੇਣਗੇ।
ਔਰ
ਤੁਹਾਡੇ ਜਰੀਏ ਕੁੱਲ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਇੰਸ਼ੋਰ ਕਰਦੇ ਹਾਂ। ਪਿਛਲੀ ਹਕੂਮਤ ਵੇਲੇ ਚਾਹੇ ਅਸੀਂ ਦੋ ਸੀ ਤੇ ਐਤਕੀ ਅਸੀਂ ਬਾਈ ਹਾਂ। ਅਸੀਂ ਪੂਰੇ ਪੰਜਾਬੀਆਂ ਨੂੰ ਇੰਸ਼ੋਰ ਕਰਦੇ ਹਾਂ ਕਿ ਜੇਲ੍ਹਾਂ ਭਰ ਦਿਆਂਗੇ ਰੇਤ ਮਾਫੀਆ ਦੇ ਵਿਰੁੱਧ। ਲੋਕਾਂ ਦੀ ਪਹੁੰਚ ਦੇ ਵਿੱਚ, ਗਰੀਬ ਦੀ ਪਹੁੰਚ ਦੇ ਵਿੱਚ ਰੇਤ ਸਸਤੀ ਮੁਹੱਈਆ ਕਰਾਉਣਾ ਸਾਡਾ ਟੀਚਾ। ਰਾਣਾ ਗੁਰਜੀਤ ਜੀ, ਜਿਨ੍ਹਾਂ ਦੇ ਉੱਤੇ ਕਰੋੜਾਂ ਰੁਪਈਆ, ਤੇ ਮੈਂ ਕਹਿੰਦਾ ਉਹਨਾਂ ਨੂੰ ਤਾਂ ਆਪਣੀ ਨੈਤਿਕਤਾ ਦੇ ਆਧਾਰ ਦੇ ਉੱਤੇ ਉਸੇ ਦਿਨ ਰਿਜ਼ਾਈਨ ਕਰਨਾ ਚਾਹੀਦਾ ਸੀ, ਰਿਜ਼ਾਈਨ ਨਹੀਂ ਕੀਤਾ। ਅੱਠ ਤਰੀਕ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ, ਬਜਟ ਸੈਸ਼ਨ ਆ ਰਿਹਾ ਤੇ ਅਸੀਂ ਵਾਲ ਦੀ ਖੱਲ ਲਾਹ ਕੇ ਦੱਸਾਂਗੇ ਕਿ ਕੋਈ ਮੰਤਰੀ ਪੰਜਾਬ ਦੇ ਸੋਮਿਆਂ ਦੀ ਲੁੱਟ ਸਾਡੇ ਹੁੰਦਿਆਂ, ਅਸੀਂ ਵਾਚਮੈਨ ਆ, ਅਸੀਂ ਰਾਜਨੀਤਿਕ ਵਪਾਰੀ ਨਹੀਂਗੇ। ਸੋ ਅਸੀਂ ਰਾਜਨੀਤੀ ਸਾਡਾ ਧੰਦਾ ਨਹੀਂ, ਅਸੀਂ ਦੱਸਾਂਗੇ ਕਿ ਪੰਜਾਬ ਦੇ ਸੋਮਿਆਂ ਦੀ ਕੋਈ ਮੰਤਰੀ ਕਿਵੇਂ।
aam aadmi party ਦੇ ਵਿਧਾਇਕਾਂ ਵੱਲੋਂ ਗਵਰਨਰ ਨੂੰ ਮਿਲਣ ਤੋਂ ਬਾਅਦ ਹੁਣ ਰਾਣਾ ਗੁਰਜੀਤ ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਨੇ ਅਤੇ ਉਹਨਾਂ ਦੀ ਕੁਰਸੀ ਤੇ ਖਤਰੇ ਦਾ ਘੁੱਗੂ ਵੱਜ ਰਿਹਾ ਹੈ। Bureau report, Spokesman T V.